ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ, ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ।
ਸਤਿਗੁਰ ਪੁਰਖ ਤੇ ਆਏ ਤੂੰ, ਸਤਿਗੁਰ ਪੁਰਖ ਤੇ ਆਏ ਤੂੰ, ਸਭ ਦੁਖ ਵਿਸਾਰਨ ਹਾਰ, ਸਭ ਦੁਖ ਵਿਸਾਰਨ ਹਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਹਰ ਨਾਮਾ ਆਰਾਧ ਮਨ, ਹਰ ਨਾਮਾ ਆਰਾਧ ਮਨ, ਸਭ ਕਿਲ ਵਿਖ ਜਾਹੇ ਵਿਕਾਰ, ਸਭ ਕਿਲ ਵਿਖ ਜਾਹੇ ਵਿਕਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਜਿਨ ਕੋ ਪੂਰਬ ਲਿਖਿਆ, ਜਿਨ ਕੋ ਪੂਰਬ ਲੇਖਿਆ। ਜਿਨ ਕੋ ਪੂਰਬ ਲੇਖਿਆ, ਤਿਨ ਰੰਗ ਲਗਾ ਨਿਰੰਕਾਰ। ਤਿਨ ਰੰਗ ਲਗਾ ਨਿਰੰਕਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਉਨੀ ਛੱਡਿਆ ਮਾਇਆ ਸੁਆਵੜਾ, ਉਨੀ ਛੱਡਿਆ ਮਾਇਆ ਸੁਆਵੜਾ। ਤਨ ਸੰਚਾ ਨਾਮ ਅਪਾਰ, ਤਨ ਸੰਚਾ ਨਾਮ ਅਪਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਅੱਠੇ ਪਹਿਰ ਇਕ ਤੈ ਲਿਵੈ, ਅੱਠੇ ਪਹਿਰ ਇਕ ਤੈ ਲਿਵੈ। ਅੱਠੇ ਪਹਿਰ ਇਕ ਤੈ ਲਿਵੈ, ਮੰਨੇ ਨ ਹੁਕਮ ਅਪਾਰ, ਮੰਨੇ ਨ ਹੁਕਮ ਅਪਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਜਨ ਨਾਨਕ ਮੰਗੈ ਦਾਨ ਇੱਕ, ਜਨ ਨਾਨਕ ਮੰਗੈ ਦਾਨ ਇੱਕ, ਦੇਹੁ ਦਰਸ ਮਨ ਪਿਆਰ, ਦੇਹੁ ਦਰਸ ਮਨ ਪਿਆਰ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ, ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ। ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ ਡੋਲਤਾ, ਕਾਹੇ ਮਨ ਤੂੰ, ਕਾਹੇ ਮਨ ਤੂੰ, ਕਾਹੇ ਮਨ ਤੂੰ ਡੋਲਤਾ।